ਬਾਈ ਜੀ, ਆਹ ਜਿਹੜੇ ਖੇਤ ਤੁਸੀਂ ਦੇਖ ਰਹੇ ਹੋ, ਇਹ ਹੈਗੇ ਨੇ ਰਾਜਸਥਾਨ ਦੇ ਖੇਤ। ਬਿਲਕੁਲ ਬਾਈ ਜੀ, ਪਾਣੀ ਘੱਟ ਹੁੰਦਾ। ਜਿਵੇਂ ਆਪਣੇ ਉੱਥੇ ਪੰਜਾਬ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਤੇ ਪੰਜਾਬ ਦੇ ਕਿਸਾਨ ਵੀ ਪੂਰਾ ਪਾਣੀ ਨੂੰ ਇਸਤੇਮਾਲ ਕਰਦੇ ਨੇ, ਪਰ ਬਾਈ ਜੀ, ਆਹ ਰਾਜਸਥਾਨ ਦੇ ਖੇਤ ਦੇਖ ਲਓ, ਖਾਲੀ ਖੇਤ ਨੇ। ਇੱਥੇ ਕੋਈ ਬਾਈ ਜੀ ਝੋਨਾ ਨਹੀਂ ਲਾਇਆ ਜਾਂਦਾ, ਕਣਕ ਨਹੀਂ ਲਾਈ ਜਾਂਦੀ। ਆਹ ਦੇਖ ਸਕਦੇ ਹੋ, ਇੱਥੇ ਫਸਲ ਉਗਾਈ ਜਾਂਦੀ ਹੈ ਬਾਈ, ਦਾਲਾਂ, ਰੂੰ ਹੈ ਨਾ, ਕਪਾਹ ਜਿਹਨੂੰ ਕਹਿੰਦੇ ਆ, ਉਹੀ ਲਾਇਆ ਜਾਂਦਾ। ਤੇ ਤੁਹਾਨੂੰ ਵੀਡੀਓ ਵਿੱਚ ਦਿਖਾਵਾਂ, ਖਾਲੀ ਖੇਤ ਨੇ। ਜਿਵੇਂ ਆਪਣੇ ਖੇਤਾਂ ਦੇ ਵਿੱਚ ਬਾਈ ਜੀ ਬਲਦ ਹੁੰਦੇ ਨੇ ਜਾਂ ਟਰੈਕਟਰ ਹੁੰਦੇ ਨੇ, ਇਹਨਾਂ ਦੇ ਖੇਤਾਂ ਦੇ ਵਿੱਚ ਤੁਸੀਂ ਦੇਖੋਗੇ ਊਂਠ ਦਿਖਾਈ ਦੇਣਗੇ ਤੁਹਾਨੂੰ। ਆਹ ਦੇਖੋ, ਇਹ ਕੋਈ ਝੋਨਾ ਨਹੀਂ ਲਾਇਆ ਹੋਇਆ, ਕੋਈ ਕਣਕ ਨਹੀਂ ਲਾਈ ਹੋਈ, ਇੱਥੇ ਦਾਲਾਂ ਲਾਈਆਂ ਜਾਂਦੀਆਂ ਬਾਈ ਜੀ, ਕਪਾਹ ਲਾਈ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਤੁਸੀਂ ਊਂਠ, ਊਂਠ ਤੁਹਾਨੂੰ ਦਿਖਾਈ ਦੇ ਰਿਹਾ ਇਸ ਦੇ ਵਿੱਚ। ਖੇਤਾਂ ਦੇ ਵਿੱਚ ਊਂਠ ਆ, ਦੂਰ ਦੂਰ ਤੱਕ ਖੇਤ ਨੇ ਬਾਈ ਜੀ, ਖੇਤ ਖਾਲੀ ਨੇ, ਸੁੱਕੇ ਨੇ, ਮਿੱਟੀ ਹੈ। ਕਈ ਖੇਤਾਂ ਦੇ ਵਿੱਚ ਫਸਲ ਹੀ ਨਹੀਂ ਉਗਾਈ ਜਾਂਦੀ ਕਿਉਂਕਿ ਪਾਣੀ ਹੀ ਨਹੀਂ ਹੁੰਦਾ ਬਾਈ ਜੀ। ਆਹ ਰਾਜਸਥਾਨ ਗਏ ਸੀ, ਮੈਂ ਵੀਡੀਓ ਸ਼ੂਟ ਕਰ ਲਈ ਸੀ। ਆਹ ਦੇਖ ਸਕਦੇ ਹੋ, ਖਾਲੀ ਖੇਤ ਨੇ ਬਾਈ ਜੀ। ਇੱਥੇ ਦੇ ਹਾਲਾਤ ਨੇ ਰਾਜਸਥਾਨ ਦੇ। ਤਾਂ ਸਾਨੂੰ ਜੇ ਪਾਣੀ ਮਿਲਦਾ ਤਾਂ ਉਸ ਨੂੰ ਵਧੀਆ ਤਰੀਕੇ ਨਾਲ ਇਸਤੇਮਾਲ ਕਰਨਾ ਚਾਹੀਦਾ, ਪਾਣੀ ਬਚਾਉਣਾ ਚਾਹੀਦਾ। ਜਿੱਥੇ ਨਹੀਂ, ਉਹਨਾਂ ਨੂੰ ਹੀ ਕੀਮਤ ਪਤਾ ਬਾਈ ਜੀ ਪਾਣੀ ਦੀ। ਵੀਡੀਓ ਨੂੰ ਸ਼ੇਅਰ ਕਰ ਦਿਓ।